ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ ਅਮਨਦੀਪ ਬਾਈ ਦੇ ਘਰੇ। ਬਾਈ ਦਾ ਕੰਮ ਵਪਾਰ ਦਾ ਤੇ ਜਾਨਵਰ ਬਾਈ ਦੇ ਕੋਲੇ ਮਿੱਤਰੋ ਚਾਰ ਪੰਜ ਵਿਕਾਊ ਆ। ਵੱਛੀਆਂ ਬਾਈ ਦੇ ਘਰੇ ਰੱਖੀਆਂ ਸੀ, ਇੱਕ ਕੱਟੀ ਰੱਖੀ ਸੀ, ਪਰ ਹੁਣ ਵੇਚਣੀਆਂ। ਬਾਈ ਆਦਾ ਵੀ ਆਪਾਂ ਵਪਾਰ ਦਾ ਸਰਕਲ ਹੀ ਵਧਾਉਣਾ, ਪਸ਼ੂ ਵੱਧ ਲਿਆਇਆ ਕਰਾਂਗੇ, ਵੀ ਇਹਨਾਂ ਨੇ ਕਿੱਲੇ ਰੋਕੇ ਹੋਏ ਆ, ਇਸ ਕਰਕੇ ਬਾਈ ਆਦਾ ਵੀ ਵੇਚਦੀ ਆ ਸਭ ਆ ਵੱਛੀਆਂ ਵੀ ਲਾ ਦੇ ਵਿਕਾਊ। ਤੇ ਮੈਂ ਕਿਹਾ ਬਾਈ ਵੱਛੀਆਂ ਲੈਣ ਵਾਲੇ ਤਾਂ ਵਾਧੂ ਯਾਰ ਬੇਲੀ ਆਪਣੇ ਆਇਆ ਬਣਾਈਏ। ਫਿਰ ਮੈਂ ਕਿਹਾ ਵੀਡੀਓ ਇਹਨਾਂ ਦੀ ਵਿੱਚ ਹੀ ਸਾਰੀ ਗੱਲਬਾਤ ਕਰਦੇ ਆਪਾਂ ਅਮਨਦੀਪ ਬਾਈ ਦੇ ਨਾਲ। ਅਮਨਦੀਪ ਬਾਈ ਹੋਈ ਮੱਝ ਦੇ ਕਰਾਂ ਦੀ ਨੇੜੇ। ਸਤਿ ਸ਼੍ਰੀ ਅਕਾਲ ਅਮਨਦੀਪ ਬਾਈ, ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ, ਕਿਰਪਾ ਨਾਲ।
ਚੜ੍ਹਦੀ ਕਲਾ 'ਚ? ਠੀਕ ਆ। ਅੱਜ ਇੱਕ ਝੋਟੀ ਆ ਤੇ ਤਿੰਨ ਜਾਨਵਰ ਦੂਜੇ ਆ ਹਨਾ।
ਹਾਂਜੀ ਹਾਂਜੀ ਹਾਂ।
ਪਹਿਲਾਂ ਆਪਾਂ ਨੂੰ ਝੋਟੀ ਬਾਰੇ ਦੱਸ ਦੀ ਵੀਰੇ, ਕਿੰਨਾ ਦੁੱਧ ਆ, ਕੀ ਡਿਟੇਲ ਆ ਬਾਈ?
ਝੋਟੀ ਥੱਲੇ ਬਾਈ ਦਸ ਕਿਲੋ ਦੁੱਧ ਆ।
ਦਸ ਕਿਲੋ ਹੈ।
ਹਾਂਜੀ ਹਾਂਜੀ, ਦਸ ਕਿਲੋ।
ਪਹਿਲੇ ਨਹੀਂ ਸੂਈ ਹੈ ਬਾਈ, ਦੂਜੇ ਸੂਏ ਆ।
ਨਹੀਂ, ਦੂਜੇ ਆ ਜੀ। ਹਾਂ, ਤੇ ਇਹਨੂੰ ਸੂਈ ਨੂੰ ਅੱਠ ਨੌ ਦਿਨ ਹੋ ਗਏ ਬਾਈ।
ਕਿੰਨੇ ਦਿਨ ਹੋ ਗਏ ਅਮਨਦੀਪ ਬਾਈ ਸੂਈ ਨੂੰ? ਠੀਕ ਆ ਵੀਰੇ, ਚੋਣ ਚਾਣ ਚੰਗਾ ਬਾਈ?
ਚੋਣ ਬਹੁਤ ਚੰਗਾ ਬਾਈ। ਹਾਂ,
ਠੀਕ ਆ ਬਾਈ, ਠੀਕ ਆ। ਅੱਛਾ ਅਮਨਦੀਪ ਬਾਈ, ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਬਾਈ ਝੋਟੀ ਆਪਾਂ ਹਾਂ ਨਾ ਸਵਾ ਦੀ ਦੇ ਦਿਆਂਗੇ, ਪੱਚੀ ਹਜ਼ਾਰ ਦੀ।
ਇੱਕ ਲੱਖ ਪੱਚੀ ਹਜ਼ਾਰ ਦੀ। ਠੀਕ ਆ ਬਈ। ਚੋ ਤੇ ਕੱਢੀ ਬਾਹਰ ਨੂੰ ਅਮਨਦੀਪ ਬਾਈ ਤੋਰੀ।
ਹਾਂ, ਕੱਢ ਦੇ।
ਲੈ ਵੀ ਮਿੱਤਰੋ, ਇਹ ਨਾ ਸੋਚੇ ਜੇ ਖੜ ਲੱਗਾ ਸੁਬਾਹ ਦੀ ਨਹੀਂ ਚੋਈ ਬਾ, ਕਿਉਂਕਿ ਲੇਵਾ ਥੋੜਾ ਜਿਹਾ ਪਈ ਜਾਂਦਾ ਘੱਟ ਆ, ਵੀ ਉਵੇਂ ਪਤਾ ਲੱਗ ਜੂਗਾ ਦਰਸ਼ਕ ਵੀਰਾਂ ਨੂੰ ਵੀ ਥਣ ਲੇਵਾ ਕਿਵੇਂ ਆਂਦਾ ਬਾਈ।
ਉਹ ਬੱਚੇ ਦਾ ਮੂੰਹ ਲਵਾਤਾ ਸੀਗਾ ਤਾਂ ਕਰਕੇ ਪਸਮਿਆ ਜੀ।
ਹਾਂ ਨਹੀਂ ਠੀਕ ਆ ਬਾਈ। ਹਾਂ ਆ ਲੈ ਬਾਈ, ਅੱਧੀ ਚਵਾਤੀ ਸੀ ਆਪਾਂ ਬਾਈ ਨੂੰ, ਮੈਂ ਕਿਹਾ ਬਾਈ ਲੇਟ ਹੋ ਜਾਣਾ ਮੈਂ ਆਉਂਦੇ ਨੇ। ਹਾਂ ਆ ਲੈ ਬਾਈ ਲਿਆ। ਹੂੰ ਥੱਲੋਂ ਥੱਲੋਂ ਦਾ ਬਸ ਗੈਦੇ ਵਰਗੀ ਪਈ ਆ ਕਰਮ ਵਾਲੀ ਯਾਰ। ਅਮਨਦੀਪ ਸੋਹਣੀ ਸੁਨੱਖੀ ਬਹੁਤ ਆ ਝੋਟੀ, ਇਹੋ ਜਿਹੀ ਪਚਾਸੀ ਨੱਬੇ ਨੂੰ ਤਾਂ ਤੋਕੜ ਗੱਭਣ ਕਰਕੇ ਵਿਕ ਜਾਂਦੀ ਹਨਾ।
ਬਹੁਤ ਚੰਗੀ ਆ ਬਾਈ। ਹਾਂ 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 ਬਾਈ, ਵਿਕ ਜਾਂਦੀ। ਹਾਂ, ਬਾਕੀ ਠੰਡੀ ਜਾਲੀ ਵੀ ਬਹੁਤ ਆ ਬਾਈ, ਇਹ ਤਾਂ ਮਾੜਾ ਜਿਹਾ ਚੱਲ ਉੱਤੇ ਕੈਮਰੇ ਤੋਂ ਕਰਦੀ ਆ।
ਹੂੰ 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 ਬਾਕੀ ਅਗਲਾ ਬਈ ਆਪਦੀ ਤਸੱਲੀ ਤਾਂ ਆਪ ਹੀ ਕਰੂਗਾ ਜਿਹਨੇ ਲੈਣੀ ਆ ਹਨਾ।
ਹਾਂ, ਅਗਲਾ ਬਾਈ ਆਪਦੀ ਐਨ ਦੋ ਟੰਗ ਚੋ ਕੇ ਲੈ ਕੇ ਜਾਵੇ,
ਹਾਂ ਬਈ ਆਪਦੀ ਚੋਵਾਈ ਤਸੱਲੀ ਹਰ ਇੱਕ ਪੱਖ ਤੋਂ ਤੁਸੀਂ ਕਰਨੀ ਆ। ਮੇਰਾ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਵੀ ਵੀਰੇ ਮੈਂ ਵੀਡੀਓ ਬਣਾਉਣੀ ਆ ਬਸ ਕੱਲੀ।
ਦੋ ਟਾਈਮ ਅਗਲਾ ਆਪਦਾ ਡੱਬੇ ਮਾਰ ਕੇ ਚੋ ਕੇ ਲੈ ਕੇ ਜਾਵੇ, ਠੀਕ ਆ ਕਿ ਨਹੀਂ?
ਹਾਂ ਸਿੰਘ ਮੂੰਹ ਮੱਥਾ ਦਿਖਾ ਦੇ ਬਈ ਇੱਕ, ਲੈ ਕਿੱਡੀ ਸੋਹਣੀ ਝੋਟੀ ਮੂੰਹ ਮਾਦੀ ਯਾਰ ਹਨਾ।
ਹਾਂ ਹਾਂ, ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਚਵਾਈ ਵੀ ਵਧੀਆ।
ਹੂੰ ਬੱਚਾ ਲਾ ਦਈਏ, ਧਾਰਾ ਮਰਾ ਲੂਗੀ?
ਮਿਲਾ ਦਿੰਨੇ ਬਾਈ, ਹਾਂ ਕੋਈ ਚੱਕਰ ਨਹੀਂ, ਮਿਲਾ ਦਿੰਨੇ।
ਲਾ ਦੇ ਫਿਰ ਤੋਰੇ। ਹੂੰ ਲੈ ਵੀ ਮਿੱਤਰੋ ਵੇਖੋ ਕਿਹੜਾ। ਹੂੰ ਹੂੰ
ਥੋੜਾ ਜਿਹਾ ਕੈਮਰੇ ਤੋਂ ਕਰਦੀ ਆ, ਕੋਈ ਭੂਰ ਛਿੱਟਾ ਨਹੀਂ ਬਾਈ, ਐਨ ਓਕੇ ਆ ਜਮਾਂ ਯਾਰ।
ਡਰਦੀ ਓਪਰਾ ਕਰਦੀ, ਚੋਣ ਚਾਣ ਦਾ ਬਹੁਤ ਚੰਗਾ। ਹਾਂ ਦੁੱਧ ਦਸ ਕਿਲੋ ਕੰਡੇ ਲਾਉਂਦੀ ਹੈ।
ਦੁੱਧ ਬਾਈ ਦਸ ਕਿਲੋ ਐਨ ਆ ਕੰਡੇ ਵਾਲਾ।
ਠੀਕ ਆ, ਇਹ ਸਵਾ ਲੱਖ ਚ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ।
ਕਰ ਦਿਆਂਗੇ ਬਾਈ, ਕਰ ਦਿਆਂਗੇ ਕੋਈ।
ਠੀਕ ਆ ਬਾਈ। ਅੱਛਾ ਹੁਣ ਆ ਜਾ ਬਾਈ ਕੱਟੀ ਤੇ। ਕੱਟੀ ਕਿੰਨੇ ਚਿਰ ਦੀ ਅਮਨ ਦੀ ਬਾਈ?
ਕੱਟੀ ਬਾਈ ਹੈਗੀ ਚੌਦਾਂ ਮਹੀਨਿਆਂ ਦੀ।
ਚੌਦਾਂ ਮਹੀਨਿਆਂ ਦੀ।
ਹਾਂਜੀ, ਇਹ ਬਾਈ ਸੋਲਾਂ ਹਜ਼ਾਰ ਦੀ ਦੇ ਦਿਆਂਗੇ।
ਇਹ ਕਿੰਨੇ ਦੀ ਦੇ ਦਈਏ ਵੀਰੇ? ਠੀਕ ਆ ਬਾਈ ਯਾਰ ਹਨਾ, ਪਲੀ ਸੰਭੀ ਆ।
ਹਾਂਜੀ ਹਾਂਜੀ ਹਾਂ, ਨਹੀਂ ਵਧੀਆ ਕੱਟੀ ਆ, ਆਪਾਂ ਦੇਣੀ ਰੱਖਣ ਵਾਲੇ ਨੂੰ ਆ, ਕੱਟਿਆਂ ਵਾਲੇ ਵੀ ਆਪਾਂ ਨੂੰ ਲਾਉਂਦੇ ਸੀ, ਮੈਂ ਨਹੀਂ ਦਿੱਤੀ।
ਹੂੰ ਨਹੀਂ ਸਹੀ ਗੱਲ ਆ ਬਾਈ। ਨਹੀਂ ਨਹੀਂ ਉਹਨਾਂ ਨੂੰ ਕਾਹਦੀ ਦੇਣੀ। ਤੇ ਡੱਬੀ ਵੱਛੀ ਕਿੰਨੇ ਚਿਰ ਦੀ ਹੈ ਬਾਈ?
ਹਾਂ, ਡੱਬੀ ਵੱਛੀ ਬਾਈ ਹੈਗੀ ਆ, ਮੰਨ ਲਓ ਇਹ ਵੀ ਡੇਢ ਸਾਲ ਤੋਂ ਮਹੀਨਾ ਕੁ ਉੱਤੇ ਆ।
ਬਾ ਬਣਨ ਵਾਲੀ ਆ ਤਾਂ ਯਾਰ, ਇਹਦਾ ਟੀਕਾ ਹੀ ਲੈਣਾ ਕਰਮ ਵਾਲੀ ਨੇ, ਹਨਾ?
ਇਹ ਬਾ ਬਣਨ ਵਾਲੀ ਹੈ ਜੀ ਜਮਾ। ਹਾਂ, ਤਿਆਰੀ ਹੈ ਜਮਾ। ਏ ਬੀ ਐਸ ਸੀਮਨ ਦੀ ਆ, ਗਾਰੰਟੀ ਹੈ ਇਹ ਆਪਣੀ।
ਠੀਕ ਆ ਬਾਈ, ਠੀਕ। ਕਿੰਨੇ ਦੀ ਦੇ ਦਿਆਂਗੇ ਬਾਈ ਇਹ?
ਇਹ ਬਾਈ ਤੀਹ ਹਜ਼ਾਰ ਦੀ ਦੇ ਦਿਆਂਗੇ।
ਤੀਹ ਹਜ਼ਾਰ ਦੀ ਮਾਨਤਾਨ ਵਿੱਚੋਂ ਤੋਰੀ ਮਾੜੀ ਜਿਹੀ ਕੱਢੀ ਬਾਹਰੋਂ ਆਉਣ ਦੀ ਬਾਈ ਇਹਨੂੰ।
ਕਰ ਦਾਂਗੇ ਬਾਈ, ਕਰ ਦਾਂਗੇ। ਆ ਕੱਢ ਲੈਂਦੇ ਆ।
ਬੱਚੀ ਬਹੁਤ ਚੰਗੀ ਆ ਬਾਈ ਮਿੱਤਰੋ, ਤੁਹਾਨੂੰ ਨਸਲ ਪ੍ਰਿੰਟ ਵੱਲੋਂ।
ਝੋਲੀ ਝਾਲੀ ਵੱਛੀ ਦੀ ਬਹੁਤ ਚੰਗੀ ਆ। ਇਹਦੀ ਮੰਨ ਲਾ ਮਾਂ ਥੱਲੇ ਫਾਰਮ ਚੋਂ ਲਈ ਸੀ ਆਪਾਂ ਤੇ ਘੱਟੋ ਘੱਟ ਪੈਂਤੀ ਛੱਤੀ ਕਿਲੋ ਦੁੱਧ ਸੀਗਾ।
ਹਾਂ ਨਹੀਂ, ਬੱਚੀ ਦੱਸਦੀ ਆ ਬਾਈ, ਗੋਬ ਬਹੁਤ ਆ ਬੱਚੀ ਤੇ।
ਹਾਂ, ਫੱਟੀ ਵਾਲੀ ਆ।
ਹੂੰ, ਇੱਥੇ ਹੀ ਬੰਨਦੇ ਮਾੜੀ ਜੀ, ਕੋਈ ਨਾ। ਹੂੰ, ਚੱਲ ਕੋਈ ਨਾ।
ਇੱਥੇ ਧੁੱਪ ਆ ਯਾਰ।
ਨਹੀਂ ਠੀਕ ਆ ਬਾਈ। ਬਾਈ ਮੇਰਾ ਮਨ ਕਹਿੰਦਾ ਦੋਵਾਂ ਮਹੀਨੇ ਨੂੰ ਟੀਕਾ ਲੈ ਲੂ।
ਹਾਂ ਹਾਂ ਬਾਈ, ਟੀਕਾ ਦਾ ਇਹਦਾ ਮੰਨ ਲਾ ਕੋਈ ਮਹੀਨੇ ਵੀਹਾਂ ਦਿਨਾਂ ਤੱਕ ਇਹਨੇ ਬੋਲ ਪੈਣਾ।
ਹੂੰ, ਲੈ ਬਾਈ ਲੱਖੋਂ ਬਾਹਰ ਵੈ ਗਾਂ ਬਣ ਜੂ ਤਿਆਰ ਹੋ ਗਈ ਤਾਂ।
ਪੂਰੀ ਚੰਗੀ ਬਾਈ।
ਹੂੰ, ਆਹ ਕਾਲੀ ਬੱਚੀ ਬਾਈ ਇਹ ਕਿੰਨੇ ਦੀ ਦੇ ਦੇਂਗੇ?
ਹਾਂ, ਇੱਧਰ ਬਾਈ ਵੇਖੀ ਲੈ ਝੋਲੀ ਝਾਲੀ, ਥਾਂ ਥਣ ਵੇਖ ਕਿੱਡੇ ਵਧੀਆ।
ਹੂੰ, ਆਹ ਕਿੰਨੇ ਦੀ ਦੇ ਦੇਂਗੇ ਕਾਲੀ?
ਇਹ ਬਾਈ ਸੋਲਾਂ ਹਜ਼ਾਰ ਦੀ ਦੇ ਦਾਂਗੇ। ਇਹ ਵੀ ਜਰਸੀ ਵੱਛੀ ਬਹੁਤ ਚੰਗੀ ਹੈ, ਇਹਦੀ ਮਾਂ ਦਾ ਰਿਕਾਰਡ ਵੇਖ, ਥਾਂ ਥੁਣ ਲੈ ਪੂਰੇ।
ਹੂੰ, ਕਾਫੀ ਕਲਰ ਦੀ ਆ,
ਹਾਂ, ਮੋਟੇ ਥਾਣਾ ਐਨ ਵਧੀਆ
ਇਹ ਵੀ ਬਣ ਜੂਗੀ ਚੌਦੀ ਬਾਈ।
ਬਾਈ। ਇਹਦਾ ਦੂਜਾ ਨਾ ਚਲੋ ਠੀਕ ਆ, ਥੋੜੀ ਜਿਹੀ ਕਮਜ਼ੋਰੀ ਆ ਤਾਂ ਤਾਰਾਂ ਕਰ ਵੀ ਹਟੀ ਆ।
ਠੀਕ ਆ ਬਾਈ।
ਹਾਂ, ਮੈਂ ਕਿਹਾ ਵਜਨ ਥੋੜਾ ਹਜੇ ਰਹਿਣ ਦੀ ਟੀਕਾ ਭਰਾਉਣਾ।
ਨਹੀਂ ਨਹੀਂ, ਇਹ ਦੋ ਚਾਰ ਮਹੀਨੇ ਵਜਨ ਮੈਂ ਫੀਡ ਫੂਡ ਪੈ ਜੇ ਇਹਨੂੰ ਚੰਗੀ।
ਹਾਂ, ਹਜੇ ਥੋੜੀ ਜਿਹੀ ਚਲੋ ਇਹ ਸੇਵਾ ਭਾਲਦੀ ਹੈ।
ਮੈਂ ਇਹ ਗੱਲ ਕਹਿਣਾ ਜੇ ਇਹਦੇ ਤੇ ਕੋਈ ਪੈਸੇ ਆ ਜਾਂ ਜਿੰਨੇ ਲਾਉਂਦਾ ਤੇ ਦੋ ਗੁਣਾ ਵਧਣਗੇ, ਘਟਦੇ ਨਹੀਂ।
ਹਾਂ ਹਾਂ, ਵਧਣਗੇ ਵਧਣਗੇ ਬਾਈ। ਮੈਂ ਨਾ ਵੈ ਵੈੜ ਵਿਕੂਗੀ ਸੱਤਰ ਪਝੱਤਰ ਹਜ਼ਾਰ ਦੀ, ਐਨ ਪੂਰੀ ਤਿਆਰ ਹੋ ਗਈ।
ਹਾਂ ਵੇਖ ਜੂ ਬਾਈ, ਵੇਖ ਜੂ।
ਹਾਂ, ਪਝੱਤਰ ਦੋ ਸੌ ਅਠਾਹਠ ਬਾਈ ਇਕਵੰਜਾ ਜ਼ੀਰੋ ਸੋਲਾਂ।
ਅੱਛਾ, ਨੰਬਰ ਕਿੰਨਾ ਆ ਗਿਆ ਅਮਨਦੀਪ ਬਾਈ? ਠੀਕ ਆ, ਪਝੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ, ਅਮਨਦੀਪ ਬਾਈ ਦਾ ਨਾਮ, ਸਰਾਂ ਵਾਲੀ ਪਿੰਡ।
ਹਾਂ, ਜ਼ੀਰੋ ਸੋਲਾਂ। ਹਾਂ।